ਤਰਨਤਾਰਨ ਵਿੱਚ ਈਸਾਈ ਭਾਈਚਾਰੇ ਖਿਲਾਫ ਵਿਵਾਦਿਤ ਮਤੇ ਹੋਏ ਪਾਸ। ਜੀ ਹਾਂ, ਮਸੀਹੀ ਭਾਈਚਾਰੇ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨਹੀਂ ਜਾਵੇਗੀ। ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਨਹੀਂ ਕਰਨਗੇ ਅਰਦਾਸ। ਮਸੀਹੀ ਭਾਈਚਾਰੇ ਦੇ ਘਰ ਮੌਤ ਹੁੰਦੀ ਹੈ ਤਾਂ ਦਫਨਾ ਨਹੀਂ ਸਕਦੇ, ਸੰਸਕਾਰ ਕਰਨ ਲਈ ਲੈਣੀ ਪੈਣੀ ਇਜਾਜ਼ਤ। ਦਰਅਸਲ ਤੁਹਾਨੂੰ ਦੱਸ ਦਈਏ, ਪਿੰਡ ਸੰਘਰ ਕੋਟ ਵਿੱਚ 25 ਦਸੰਬਰ ਨੂੰ ਕ੍ਰਿਸਮਸ ਮੌਕੇ ਸ਼ੋਭਾ ਯਾਤਰਾ ਕੱਢੀ ਗਈ, ਜਿਸ ਤੋਂ ਬਾਅਦ ਪਿੰਡ ਸੰਘਰ ਵਿੱਚ 4 ਮਤੇ ਕੀਤੇ ਗਏ ਪਾਸ। ਆਓ ਸੁਣਦੇ ਹਾਂ ਪਿੰਡ ਵੱਲੋਂ ਕੀ ਗੱਲਾਂ ਕਹੀਆਂ ਗਈਆਂ ਨੇ।
ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ, ਜੋ ਹੇਠ ਲਿਖੇ ਅਨੁਸਾਰ। ਪਹਿਲਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਵਾ, ਜਿਹੜੇ ਪਰਿਵਾਰ ਇਹਦੇ ਨਾਲ ਜੁੜੇ ਆ, ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗ੍ਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ। ਦੂਜਾ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ, ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਿਆਂ ਵਿੱਚ ਕਰ ਸਕਦੇ ਆ, ਤੇ ਜੇ ਕਹਿਣ ਫਿਰ ਦਫਨਾਉਣਾ ਹੈ ਤੇ ਫਿਰ ਸਿਵਿਆਂ ਵਿੱਚ ਨਹੀਂ ਦਫਨਾ ਸਕਦੇ। ਤੀਜਾ ਮਤਾ ਇਹ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ, ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾ ਸਕਦਾ, ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦੇ ਨੇ। ਚੌਥਾ ਮਤਾ ਇਹ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ
ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਹੇ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਹਾਂ ਆਪਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋਂ ਘਰੀ ਜਿਹੜਾ ਤੁਸੀਂ ਇਹ ਈਸਾ ਮਸੀਹ ਦਾ ਜੋ ਕ੍ਰਿਸਮਸ ਡੇ ਮਨਾਉਂਦੇ ਆ, ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ, ਪਰ ਇਹ ਇਸ ਗੱਲ ਤੇ ਵਜੇ ਦੇ ਪਏ ਅਸੀਂ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਰ ਚੁਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਅਸੀਂ ਸ਼ੋਭਾ ਯਾਤਰਾ ਜਿਹੜੀ ਕੱਢਣੀ ਆ, ਤੇ ਇਹੋ ਹੀ ਸਮਝਾਇਆ ਵੀ ਸ਼ਹੀਦੀ ਦਿਹਾੜੇ ਚੱਲ ਰਿਹਾ ਤੇ ਇਹ ਜਿਹੜੀ ਆ ਪਿੰਡ ਇਜਾਜ਼ਤ ਨਹੀਂ ਦਿੰਦਾ, ਨਗਰ ਇਜਾਜ਼ਤ ਨਹੀਂ ਦਿੰਦਾ। ਤੇ ਅਸੀਂ ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ, ਤੁਸੀਂ ਆਪੋ ਆਪਣੇ ਘਰੀਂ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ, ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ, ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ। ਹਾਂ, ਸਾਰਾ ਨਗਰ ਹੀ ਹਾਜ਼ਰ ਸੀ, ਲਗਭਗ ਕੋਈ ਆਪਾਂ 400-500 ਬੰਦਾ ਜਿਹੜਾ ਉਹ ਉਸ ਟਾਈਮ ਨਗਰ ਦਾ ਹਾਜ਼ਰ ਸੀ।
ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ। ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਵੀ ਕਿਉਂ ਤੁਸੀਂ ਗਏ। ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕਿ ਮਤਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਜੀ? ਪਰ ਇਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਜਿੱਦਣ ਮਤੇ ਪਾਏ ਉਦਣ ਆਏ ਸੀ ਉੱਥੇ ਮਸੀਹ ਭਾਈਚਾਰੇ ਦੇ ਲੋਕ?
ਹਾਂਜੀ, ਆਏ ਆਏ, 8-10 ਘਰ ਆਏ, ਬੀਬੀਆਂ ਜ਼ਿਆਦੀਆਂ ਆਈਆਂ ਤੇ ਬੰਦੇ ਘੱਟ।